ਜਿਹੜੀ ਇਸ ਟਾਈਮ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ, ਇਹ ਹੈ mohali ਦੀ, mohali ਅੱਠ B industrial area ਦੀ, ਜਿੱਥੇ ਕਿ ਸਟਾਰਟਿੰਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿੱਥੋਂ ਕਿ ਸਾਰੇ ਲੋਕੀ ਆਪਣੇ ਕੰਮਾਂ ਤੇ ਜਾਂਦੇ ਆ, ਸਾਰੇ ਲੋਕੀ ਆਪਣੇ ਕੰਮਾਂ ਤੇ ਜਾਂਦੇ ਆ। ਇਹ ਮੇਨ ਰਾਹ ਹੈ ਜੋ ਸਟਾਰਟਿੰਗ ਪੁਆਇੰਟ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸੜਕ ਦੇ ਹਾਲ ਹੈ ਉਹ ਬਦ ਤੋਂ ਬਦਤਰ ਨੇ, ਕਿ ਜਿਨ੍ਹਾਂ ਦੀਆਂ ਵੀ ਕਾਰਾਂ ਤੇ ਬਾਈਕ ਉਥੋਂ ਨਿਕਲਦੇ ਆ ਉਹ ਇੱਕ ਸੌ ਇੱਕ ਪਰਸੈਂਟ ਟੁੱਟਦੇ ਹੀ ਟੁੱਟਦੇ ਆ। ਕਈ ਵਾਰ ਗੱਡੀਆਂ ਸ਼ੋਕਰ ਵੀ ਟੁੱਟਦੇ ਆ ਤੇ ਕਿਸੇ ਦੀਆਂ ਲਾਈਟਾਂ ਵੀ ਟੁੱਟ ਜਾਂਦੀਆਂ ਤੇ ਇੱਥੇ ਇਸ ਕਰਕੇ ਇੱਥੇ ਮੌਕੇ ਤੇ ਕਾਫੀ ਟ੍ਰੈਫਿਕ ਜਾਮ ਵੀ ਹੋ ਜਾਂਦਾ ਹੈ। ਮੌਕੇ ਤੇ ਪੁਲਿਸ ਕਰਮੀ ਬਹੁਤ ਸਹਾਇਤਾ ਕਰਦੇ ਨੇ, ਉਹ ਵੀ ਆਪਣੀ ਗੱਡੀਆਂ ਕਢਾਉਂਦੇ ਨੇ, ਪਰ ਹੱਲੇ ਵੀ ਰੋਡ ਦੇ ਉੱਤੇ ਕੋਈ ਕੰਮ ਨਹੀਂ ਕੀਤਾ ਜਾ ਰਿਹਾ। ਤੁਹਾਨੂੰ ਵੀਡੀਓ ਸਾਂਝੀ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਮੌਕੇ ਤੇ ਗੱਡੀਆਂ, ਇੱਕ ਸਪੀਡ ਬ੍ਰੇਕਰ, ਸਪੀਡ ਬ੍ਰੇਕਰ ਵੀ ਨਹੀਂ ਕਹਿ ਸਕਦੇ, ਰੋਡ ਸਾਰੀ ਟੁੱਟੀ ਹੋਈ ਹੈ। ਇੱਥੇ ਇੰਨੇ ਮੋਟੇ-ਮੋਟੇ ਵੱਡੇ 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 ਖੱਡੇ ਹੈ ਕਿ ਤੁਹਾਡੀ ਗੱਡੀ ਇੰਨੀ ਕੁ ਜ਼ੋਰ ਦੀ ਉੱਤੇ ਵੱਜਦੀ ਹੈ ਕਿ ਤੁਹਾਡੀ ਗੱਡੀ ਦੇ ਸ਼ੋਕਰ ਜਾਂ ਬੰਪਰ ਕੁਛ ਨਾ ਕੁਛ ਟੁੱਟ ਕੇ ਪਰੇ ਹੋ ਜਾਂਦਾ ਹੈ। ਤੁਸੀਂ ਦੇਖ ਰਹੇ ਸੀਗੇ Punjab Nation Tv ਤੇ ਮੈਂ ਆ ਤੁਹਾਡੇ ਨਾਲ ਕ੍ਰਿਸ਼ ਵਰਮਾ।